ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਦੀ ਕਾਰਜਕਾਰਨੀ ਦੀ ਮੀਟਿੰਗ ਸਭਾ ਦੇ ਪ੍ਰਧਾਨ ਜਗਨਨਾਥ ਬੰਸਲ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 647ਵੇਂ ਪ੍ਰਕਾਸ਼ ਉਤਸਵ 23 ਅਤੇ 24 ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਭਵਨ ਅਰਬਨ ਅਸਟੇਟ ਫਗਵਾੜਾ ਵਿਖੇ ਧੂਮਧਾਮ ਨਾਲ ਮਨਾਉਣ ਸੰਬੰਧੀ ਵਿਚਾਰ ਚਰਚਾ ਹੋਈ ਕਿ ਸਭਾ ਦੇ ਜਨਰਲ ਸਕੱਤਰ ਘਨਸ਼ਾਮ, ਸਭਾ ਦੇ ਕੈਸ਼ੀਅਰ ਸਰਵਣ ਬਿਰਹਾ, ਸੀਨੀਅਰ ਉਪ ਪ੍ਰਧਾਨ ਅਵਤਾਰ ਸਿੰਘ ਦਰਦੀ, ਵਾਈਸ ਪ੍ਰਧਾਨ ਗੁਰਦਾਵਰ ਰਾਮ ਅਤੇ ਸ਼ਿੰਗਾਰਾ ਰਾਮ ਬਿਰਦੀ, ਸੈਕਟਰੀ ਰਾਮ ਕ੍ਰਿਸ਼ਨ ਸੰਧੂ, ਕਾਰਜਕਾਰਨੀ ਮੈਂਬਰ ਤਰਸੇਮ ਸੱਲਣ, ਪ੍ਰੇਮ ਸਰੋਆ, ਭਾਗਮਲ, ਸੋਹਣ ਲਾਲ ਬਾਗਲਾ, ਰਾਮ ਸ਼ਰਨ, ਚਰਨਜੀਤ ਚੰਨੀ, ਮਹੇਸ਼ ਪਾਲ, ਜਰਨੈਲ ਸਿੰਘ ਤੋਂ ਇਲਾਵਾ ਹੋਰ ਕਮੇਟੀ ਮੈਂਬਰ ਹਾਜ਼ਰ ਸਨ। ਪੂਰੀ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਦੇਖੋ ਕੀ ਕਿਹਾ ਸਭਾ ਦੇ ਜਨਰਲ ਸਕੱਤਰ ਘਨਸ਼ਾਮ ਨੇ।
ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਜਨਮ ਉਤਸਵ ਦੀਆਂ ਅਸੀਂ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਸਮੂਹ ਜਗਤ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸ੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵਿਖੇ ਪਿਛਲੇ 25 ਸਾਲਾਂ ਤੋਂ ਇਲਾਕੇ ਭਰ ਦੀ ਜੋ ਗਰੀਬ ਤਬਕਾ ਹੈ, ਉਹਨਾਂ ਦੇ ਬੱਚਿਆਂ ਵਾਸਤੇ ਨੌਕਰੀਆਂ ਪ੍ਰਾਪਤ ਕਰਨ ਲਈ coaching centre, dispensary, library, computer centre ਅਤੇ ਹੋਰ ਕਈ ਤਰ੍ਹਾਂ ਦੇ ਪ੍ਰੋਜੈਕਟ ਚਲਾ ਰਹੀ ਹੈ ਅਤੇ ਸਾਡੇ ਮਹਾਂਪੁਰਸ਼ਾਂ ਦੇ ਜਨਮ ਦਿਨ, ਉਹਨਾਂ ਦੇ ਪ੍ਰੀਨਿਰਵਾਣ ਦਿਵਸ ਅਸੀਂ ਹਰ ਸਾਲ ਮਨਾਈਦੇ ਹਾਂ। ਇਸੇ ਕੜੀ ਦੇ ਵਿੱਚ 23 ਤੇ 24 ਫਰਵਰੀ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਉਤਸਵ ਸ਼੍ਰੀ ਰਵਿਦਾਸ ਭਵਨ ਫਗਵਾੜਾ ਵਿਖੇ ਬਹੁਤ ਹੀ ਸ਼ਰਧਾ, ਉਤਸ਼ਾਹ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। 23 ਤਰੀਕ ਸ਼ਾਮ ਨੂੰ 6:30 ਵਜੇ ਤੋਂ ਅੰਮ੍ਰਿਤ ਬਾਣੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਠ ਦਾ ਭੋਗ ਪਾਇਆ ਜਾਏਗਾ। ਉਪਰੰਤ ਕੀਰਤਨ ਦਰਬਾਰ ਸਜੇਗਾ, ਜਿਸ ਵਿੱਚ ਮਾਨਯੋਗ ਸ਼੍ਰੀ ਰਾਜਨ ਸਿੰਘ ਜੀ ਰਾਹੋਂ ਵਾਲੇ ਕੀਰਤਨੀ ਜਥੇ ਕੀਰਤਨ ਸਰਵਣ ਕਰਾਉਣਗੇ ਅਤੇ ਉਸ ਤੋਂ ਬਾਅਦ ਬੁੱਧੀਜੀਵੀ ਵਿਦਵਾਨ ਵਿਚਾਰ ਚਰਚਾ ਸ਼੍ਰੀ ਰਵਿਦਾਸ ਮਹਾਰਾਜ ਦੇ ਜੀਵਨ ਫਿਲਾਸਫੀ ਤੇ ਕਰਨਗੇ ਅਤੇ ਦਾਨੀ ਸੱਜਣਾ ਨੂੰ ਸਨਮਾਨਿਤ ਕੀਤਾ ਜਾਏਗਾ। ਇਸੇ ਤਰੀਕੇ ਨਾਲ 24 ਤਰੀਕ ਨੂੰ ਸਵੇਰੇ ਨਿਸ਼ਾਨ ਸਾਹਿਬ ਦੀ ਰਸਮ, ਚੋਲਾ ਪਹਿਨਾਉਣ ਦੀ ਰਸਮ 10 ਵਜੇ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਠਾਂ ਦਾ ਭੋਗ ਪਾਇਆ ਜਾਏਗਾ ਤੇ 11:30 ਵਜੇ ਤੋਂ ਕੀਰਤਨ ਦਰਬਾਰ ਸਜੇਗਾ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਰਾਜਨ ਸਿੰਘ ਜੀ ਰਾਹੋਂ ਤੋਂ ਕੀਰਤਨੀ ਜੱਥਾ ਪਹੁੰਚ ਰਿਹਾ ਹੈ ਤੇ ਉਸ ਦੇ ਨਾਲ ਹੀ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਚਮਨ ਲਾਲ ਜੀ ਤੇ ਭਾਈ ਸਾਹਿਬ ਭਾਈ ਮੱਖਣ ਲਾਲ ਜੀ ਜੋ ਹੈ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਕੀਰਤਨ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਉਸੇ ਦਿਨ 24 ਫਰਵਰੀ ਨੂੰ ਸ਼੍ਰੀ ਰਵਿਦਾਸ ਸਭਾ ਦੇ 25 ਸਾਲਾ ਸਿਲਵਰ ਜੁਬਲੀ ਜੋ ਸਮਾਰੋਹ ਹੈ, ਉਹ ਵੀ ਮਨਾਇਆ ਜਾ ਰਿਹਾ ਹੈ। ਇਸ ਸੰਦਰਭ ਦੇ ਵਿੱਚ ਇੱਕ ਯਾਦਗਾਰੀ ਸੋਵੀਨਾਰ 25 ਸਾਲ ਪੂਰੇ ਹੋਣ ਤੇ ਸ਼੍ਰੀ ਰਵਿਦਾਸ ਸਭਾ ਦੇ ਉਹ ਰਿਲੀਜ਼ ਕੀਤਾ ਜਾਏਗਾ ਤੇ ਇਸ ਦਿਨ ਵੀ ਜੋ ਦਾਨੀ ਸੱਜਣਾ ਜਿਨ੍ਹਾਂ ਨੇ ਪਿਛਲੇ ਸਮੇਂ ਵਿੱਚ 1 ਲੱਖ ਜਾਂ 1 ਲੱਖ ਤੋਂ ਵੱਧ ਦਾ ਦਾਨ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ।
ਅਤੇ 25 ਸਾਲਾਂ ਪੂਰੇ ਹੋਣ ਦੇ ਸਿਲਵਰ ਜੁਬਲੀ ਸਮਾਰੋਹ ਸ਼ਾਮੀ 24 ਤਰੀਕ ਨੂੰ 5 ਵਜੇ ਤੋਂ ਸਟਾਰਟ ਹੋ ਕੇ ਰਾਤ ਦੇ 9 ਵਜੇ ਤੱਕ ਚੱਲੇਗਾ, ਜਿਸ ਦੇ ਵਿੱਚ ਸ਼੍ਰੀ ਗੁਰਦਾਸ ਮਿਸ਼ਨ ਨਾਲ ਸੰਬੰਧਿਤ ਕਵੀਆਂ ਦੁਆਰਾ, ਕਵੀ ਦੁਆਰਾ ਕੀਤਾ ਜਾਏਗਾ। ਅਤੇ ਉਸ ਤੋਂ ਬਾਅਦ ਇੱਕ ਬਹੁਤ ਹੀ ਚਰਚਿਤ ਨਾਟਕ ਬੇਗਮਪੁਰ ਦਾ ਸੰਗਰਾਮ, ਜੋ ਕਿ ਐਡਵੋਕੇਟ ਐਸ.ਐਲ. ਵਿਰਦੀ ਸਾਹਿਬ ਦਾ ਲਿਖਿਆ ਹੋਇਆ ਤੇ ਆਜ਼ਾਦ ਰੰਗਮੰਚ ਪੰਜਾਬ ਕਲਾ ਭਵਨ ਦੀ ਟੀਮ ਵੱਲੋਂ ਉਹ ਤਿਆਰ ਕੀਤਾ ਗਿਆ, ਉਹ ਖੇਡਿਆ ਜਾਵੇਗਾ। ਤੇ ਉਸ ਤੋਂ ਬਾਅਦ ਪ੍ਰਸਿੱਧ ਮਿਸ਼ਨਰੀ ਗਾਇਕ ਪ੍ਰੋਫੈਸਰ ਰਾਮਪਾਲ ਬੰਗਾ ਜੀ ਅਤੇ ਸ਼੍ਰੀ ਕੁਲਵਿੰਦਰ ਕਿੱਦਾ ਜੀ ਆਪਣੀ ਟੀਮ ਸਮੇਤ ਗੀਤ ਸੰਗੀਤ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਦੋਨੋਂ ਦਿਨ ਚਾਹ ਪਕੌੜਿਆਂ, ਲੱਡੂਆਂ ਦਾ ਲੰਗਰ ਅਤੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਅਸੀਂ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ 23 ਤਰੀਕ ਸ਼ਾਮ ਨੂੰ ਅਤੇ 24 ਤਰੀਕ ਸਾਰਾ ਦਿਨ ਸ਼੍ਰੀ ਗੁਰਦਾਸ ਭਵਨ ਅਰਬਨ ਅਸਟੇਟ ਫਗਵਾੜਾ ਵਿੱਚ ਪਹੁੰਚ ਕੇ ਸ਼੍ਰੀ ਰਵਿਦਾਸ ਮਹਾਰਾਜ ਦਾ ਜਨਮ ਉਤਸਵ ਸੰਬੰਧ 'ਚ ਹੋਏ ਪ੍ਰੋਗਰਾਮਾਂ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਕ ਵਾਰ ਫਿਰ ਅਸੀਂ ਸ਼੍ਰੀ ਰਵਿਦਾਸ ਮਹਾਰਾਜ ਦੇ ਜਨਮ ਉਤਸਵ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਧੰਨ ਗੁਰਦੇਵ, ਜੈ ਗੁਰਦੇਵ।